ਰਾਸ਼ਟਰਪਤੀ Trump ਨੇ ਜਿਹੜੀਆਂ ਸਟੇਟਸ ਨੇ ਜਾਂ ਟੈਰੀਟੋਰੀਜ਼ ਨੇ, ਉਹਨਾਂ ਨੂੰ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਕਿ ਤੁਹਾਡੀ ਫੈਡਰਲ Funding ਬੰਦ ਹੋ ਸਕਦੀ ਆ, ਅ, ਖਾਸ ਤੌਰ ਦੇ ਉੱਤੇ ਅ, ਜਿਹੜੀ ਆ ਸੈਕਸ ਐਜੂਕੇਸ਼ਨ ਪ੍ਰੋਗਰਾਮਸ ਦੇ ਸਬੰਧ ਦੇ ਵਿੱਚ। ਹੁਣ ਇਹਦਾ ਕਾਰਨ ਕੀ ਆ? ਸਰਕਾਰ ਇਹ ਕਹਿੰਦੀ ਹੈ ਕਿ ਇਹ ਪ੍ਰੋਗਰਾਮ ਜੈਂਡਰ ਆਇਡੈਂਟੀਟੀ ਨੂੰ ਮੈਂਸ਼ਨ ਕਰਦੇ ਆ ਜਾਂ ਟਰਾਂਸਜੈਂਡਰ ਲੋਕਾਂ ਨੂੰ, ਇਹਨੂੰ ਹੁਣ ਅਨਐਕਸੈਪਟੇਬਲ ਮੰਨਿਆ ਜਾ ਰਿਹਾ, ਅਸੀਂ ਇਸ ਮਾਮਲੇ ਦੇ ਉੱਤੇ Funding ਨਹੀਂ ਦੇਣੀ। ਜਦੋਂ ਬਾਈਡਨ ਜਿਹੜੇ ਰਾਸ਼ਟਰਪਤੀ ਸੀਗੇ, ਡੈਮੋਕ੍ਰੈਟਸ ਪਾਲਿਸੀ ਸੀਗੀਆਂ, ਉਸ ਵੇਲੇ ਮਾਮਲਾ ਹੋਰ ਸੀ। ਚਾਲੀ ਅਮਰੀਕਾ ਦੀਆਂ ਸਟੇਟਾਂ, ਪੰਜ ਟੈਰੀਟਰੀਜ਼ ਤੇ ਵਾਸ਼ਿੰਗਟਨ ਡੀਸੀ, ਸਾਰਿਆਂ ਨੂੰ ਜਿਹੜਾ ਅ, ਇਸ ਵੇਲੇ ਨੋਟਿਸ ਦੇ ਉੱਤੇ ਨੇ, ਸਾਰਿਆਂ ਨੂੰ ਮਤਲਬ ਉਹ ਕਹਿ ਦਿੱਤਾ ਗਿਆ ਆ। ਅ, ਜਿਹੜੇ acting H H S assistant secretary ਨੇ ਐਂਡਰਿਊ ਗ੍ਰੈਡੀਸਨ, ਉਹਨਾਂ ਨੇ ਇਹ ਕਿਹਾ ਕਿ ਜਿਹੜੀ ਫੈਡਰਲ ਮਨੀ ਆ, ਇਹ ਹੁਣ ਜਿਹੜਾ ਇੱਕ ਬਹੁਤ ਖਤਰਨਾਕ ਵਿਚਾਰਧਾਰਕ ਏਜੰਡਾ, ਜਿਹਨੂੰ ਉਹਨਾਂ ਨੇ ਕਿਹਾ ਕਿ ਡੇਂਜਰਸ ਆਈਡੀਓਲੋਜੀਕਲ ਏਜੰਡਾ ਆ, ਅਸੀਂ ਉਹਨੂੰ ਫੰਡ ਕਰਨ ਦੇ ਲਈ ਕੇਂਦਰ ਸਰਕਾਰ ਦਾ ਪੈਸਾ ਨਹੀਂ ਦੇ ਸਕਦੇ।